ਹਾਂਜੀ, ਮੇਰੇ ਵੱਲੋਂ ਸਾਰੇ ਮੇਰੇ ਕਿਸਾਨ ਭਰਾਵਾਂ ਨੂੰ ਤੇ ਮੇਰੇ ਵੀਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਕਿਸਾਨ ਭਰਾਵੋ, ਆਪਣੇ YouTube channel ਨੂੰ ਕਰ ਲਓ ਸਬਸਕ੍ਰਾਈਬ। ਤੇ ਪੰਜਾਬ ਦੇ ਵਿੱਚ ਕਿਸਾਨ ਭਰਾਵੋ, ਜਿਹੜੀ ਕਣਕ ਦੀ ਵਾਢੀ ਦੀ ਸ਼ੁਰੂਆਤ ਹੋ ਗਈ ਹੈ ਤੇ ਬਹੁਤ ਇਲਾਕਿਆਂ ਦੇ ਵਿੱਚ ਜਿਹੜੀ ਕਣਕ ਵੱਢੀ ਜਾ ਚੁੱਕੀ ਹੈ। ਤੇ ਅੱਜ ਆਪਾਂ ਇਸੇ ਵੀਡੀਓ ਦੇ ਵਿੱਚ ਜਿਹੜਾ ਤੁਹਾਡੇ ਨਾਲ ਕਣਕ ਦਾ ਝਾੜ ਸਾਂਝਾ ਕਰਾਂਗੇ। ਅੱਜ ਕਿਸਾਨ ਭਰਾਵੋ, ਆਪਾਂ ਤੁਹਾਨੂੰ ਜਿਹੜਾ ਝਾੜ ਕਣਕ ਦੀ ਜਿਹੜੀ ਕਿਸਮ ਹੈ 826, PBW 826 ਜਿਹੜੀ ਕਿਸਮ ਹੈ, ਇਹ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਰਕਬੇ ਦੇ ਵਿੱਚ ਜਿਹੜੀ ਕਿਸਾਨਾਂ ਨੇ ਪਿਛਲੇ ਸਾਲਾਂ ਦੇ ਵਿੱਚ ਪਸੰਦ ਵੀ ਕੀਤੀ ਹੈ ਤੇ ਬਿਜਾਈ ਵੀ ਇਸ ਕਿਸਮ ਦੀ ਜ਼ਿਆਦਾ ਹੋਈ ਹੋਈ ਹੈ। ਤੇ ਅਗੇਤੀ ਬਿਜਾਈ ਜਿਵੇਂ ਆਪਾਂ ਕਹਿ ਦਿੰਦੇ ਆ 23-24 ਅਕਤੂਬਰ ਦੀ, ਉਹਦਾ ਕਿਸਾਨ ਭਰਾਵੋ ਕਿੰਨਾ ਝਾੜ ਆਇਆ ਏ ਤੇ ਜਿਹੜੀ ਲੇਟ ਬਿਜਾਈ ਆਪਾਂ 10 ਨਵੰਬਰ ਦੀ ਕੀਤੀ ਹੋਈ ਹੈ ਕਿਸਾਨਾਂ ਨੇ, ਉਹਦਾ ਕੀ ਝਾੜ ਆ ਰਿਹਾ ਏ। ਤੇ ਸਾਰੀ ਗੱਲਬਾਤ ਅੱਗੇ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਸਾਂਝੀ ਕਰਾਂਗੇ। ਵੀਡੀਓ ਨੂੰ ਐਂਡ ਤੱਕ ਦੇਖਿਓ ਤੇ ਹੋਰ ਕਿਸਾਨ ਭਰਾਵਾਂ ਤੱਕ ਆਪਣੀ ਜਿਹੜੀ ਵੀਡੀਓ ਨੂੰ ਜ਼ਰੂਰ ਸਾਂਝਾ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੇ ਜਿਹੜੇ ਕਿਸਾਨ ਭਰਾ ਆਪਣੇ ਚੈਨਲ ਤੇ ਨਵੇਂ ਆਏ ਆ, ਉਹ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਤੇ ਨਾਲ ਹੀ ਬੈਲ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਤੁਹਾਨੂੰ ਆਪਣੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਤੇ ਕਿਸਾਨ ਭਰਾਵੋ, ਜਿਹੜੀ ਹੁਣ PBW 826 ਦੀ ਕਣਕ ਦੀ ਬਿਜਾਈ ਅਕਤੂਬਰ ਮਹੀਨੇ ਦੇ 20 ਤਰੀਕ ਤੋਂ ਬਾਅਦ ਆਪਾਂ 25-26 ਅਕਤੂਬਰ ਦੀ ਜਿਹੜੀ ਬਿਜਾਈ ਕਿਸਾਨ ਭਰਾਵੋ ਹੋਈ ਹੋਈ ਸੀ, ਉਸ ਸਮੇਂ ਕੀ ਹੁੰਦਾ, ਇੱਕ ਟੈਂਪਰੇਚਰ ਕਿਸਾਨ ਭਰਾਵੋ ਜ਼ਿਆਦਾ ਹੋਣ ਦੇ ਕਾਰਨ ਜਿਹੜੀ ਕਣਕ ਦੇ ਵਿੱਚ ਉਦੋਂ ਜਿਹੜੀ ਕਣਕ ਫਟਾਰਾ ਘੱਟ ਕਰਦੀ ਹੈ, ਪਾਣੀ ਉਹਨੂੰ ਆਪਾਂ ਨੂੰ ਛੇਤੀ ਦੇਣਾ ਪੈਂਦਾ ਏ ਤੇ ਉਹਦੇ ਕਰਕੇ ਥੋੜ੍ਹਾ ਬਹੁਤਾ ਉਸ ਕਿਸਮ ਦੇ ਵਿੱਚ ਜਿਹੜਾ ਬਿਜਾਈ ਦੇ ਵਿੱਚ ਫਰਕ ਪੈਂਦਾ ਏ। ਤੇ ਉਹਦਾ ਕਿਸਾਨ ਭਰਾਵੋ ਜਿਹੜਾ ਝਾੜ ਆਇਆ ਸੀ 24 ਕੁਆਂਟਲ, ਜਿਹੜਾ ਅਗੇਤੀ ਬਿਜਾਈ ਨੇ ਝਾੜ ਦਿੱਤਾ ਸੀ। ਨੈਟ 24 ਕੁਆਂਟਲ ਝਾੜ ਆਇਆ ਹੈ ਕਿਸਾਨ ਭਰਾਵੋ। ਤੇ ਇਹ ਵੀ ਆਪਾਂ ਕਹਿ ਸਕਦੇ ਹਾਂ ਬਹੁਤ ਟੌਪ ਦਾ ਝਾੜ ਦਿੱਤਾ ਹੈ ਵੈਰਾਈਟੀ ਨੇ। ਪਰ ਜਿਹੜੀ ਕਿਸਾਨ ਭਰਾਵੋ ਲੇਟ ਦੀ ਬਿਜਾਈ ਹੋਈ ਹੋਈ ਹੈ ਤੇ ਐਵੇਂ ਨਹੀਂ ਕਿਸਾਨ ਭਰਾਵੋ, 24 ਕੁਆਂਟਲ ਨੈਟ ਦਿੱਤਾ ਹੈ ਤੇ ਵਿੱਚ ਵਿੱਚ ਜਿਹੜੀ 22 ਕੁਆਂਟਲ ਵੀ ਜਿਹੜਾ ਇਸ ਵੈਰਾਈਟੀ ਨੇ ਝਾੜ ਦਿੱਤਾ ਹੈ ਪੰਜਾਬ ਦੇ ਵਿੱਚ। ਤੇ ਪਰ ਜਿਹੜੀ ਤੁਸੀਂ 826 ਦੀ ਜਿਹੜੀ ਲੇਟ ਤੁਸੀਂ ਬਿਜਾਈ ਕੀਤੀ ਹੋਈ ਹੈ ਨਵੰਬਰ ਮਹੀਨੇ ਦੇ ਵਿੱਚ, ਉਹਦੇ ਵਿੱਚ ਕਿਸਾਨ ਭਰਾਵੋ ਜਿਹੜੀ ਇਹ ਵੈਰਾਈਟੀ ਹੈ ਬਹੁਤ ਕਾਮਯਾਬ ਹੈ ਤੇ ਬਹੁਤ ਚੰਗਾ ਇਹਨੇ ਝਾੜ ਦਿੱਤਾ ਹੈ। ਤੇ 27 ਤੋਂ 28 ਕੁਆਂਟਲ ਤੱਕ ਜਿਹੜੀ ਇਸ ਵੈਰਾਈਟੀ ਨੇ ਨਵੰਬਰ ਮਹੀਨੇ ਦੇ ਵਿੱਚ ਜਿਹੜੀ ਪਹਿਲੇ ਹਫ਼ਤੇ ਦੇ ਵਿੱਚ 10 ਨਵੰਬਰ ਤੱਕ ਜਿਨ੍ਹਾਂ ਕਿਸਾਨਾਂ ਨੇ ਬਿਜਾਈ ਕੀਤੀ ਹੈ ਤੇ ਉਹਦੇ ਜਿਹੜੇ ਝਾੜ ਹੈ ਕਿਸਾਨ ਭਰਾਵੋ 26 ਤੋਂ 28 ਕੁਇੰਟਲ ਤੱਕ ਜਿਹੜੇ ਇਸ ਵੈਰਾਈਟੀ ਨੇ ਝਾੜ ਦਿੱਤੇ। ਅਲੱਗ-ਅਲੱਗ ਏਰੀਏ ਦਾ ਕਿਸਾਨ ਭਰਾਵੋ ਫਰਕ ਪੈ ਜਾਂਦਾ, ਕਿਸੇ ਏਰੀਏ ਦੇ ਵਿੱਚ 26 ਕੁਇੰਟਲ, ਕਿਸੇ ਏਰੀਏ ਦੇ ਵਿੱਚ 28 ਕੁਇੰਟਲ ਤੇ ਕਿਸੇ ਏਰੀਏ ਦੇ ਵਿੱਚ 27 ਕੁਇੰਟਲ। ਇਸੇ ਤਰ੍ਹਾਂ ਜਿਹੜੀ ਅਗੇਤੀ ਬਿਜਾਈ ਹੈ ਕਿਸਾਨ ਭਰਾਵੋ, ਉਹ ਵੀ ਏਰੀਏ ਦਾ ਫਰਕ ਪੈਂਦਾ ਹੈ। ਕਿਤੇ ਇਸ ਵੈਰਾਈਟੀ ਨੇ 22 ਕੁਇੰਟਲ ਝਾੜ ਦਿੱਤਾ, ਕਿਤੇ 23 ਕੁਇੰਟਲ, ਕਿਤੇ 24 ਕੁਇੰਟਲ ਤੇ ਕਿਤੇ ਹੋ ਸਕਦਾ ਵੀ 20 ਕੁਇੰਟਲ ਵੀ ਕਿਸਾਨ ਭਰਾਵੋ ਝਾੜ ਦਿੱਤਾ ਹੋਵੇ, ਕਿਉਂਕਿ ਕਈ ਵਾਰ ਆਪਣੀ ਫਸਲ ਮਾੜੀ ਰਹਿ ਜਾਂਦੀ ਹੈ ਜਾਂ ਜ਼ਮੀਨ ਆਪਣੀ ਰੇਤਲੀ ਜਾਂ ਆਪਾਂ ਕਹਿ ਸਕਦੇ ਵੀ ਮਾੜੀ ਜ਼ਮੀਨ ਹੁੰਦੀ, ਉਹਦੇ ਉਸ ਖੇਤ ਦੇ ਵਿੱਚ ਵੀ ਜਿਹੜਾ ਇਹ ਵੈਰਾਈਟੀ ਅਲੱਗ-ਅਲੱਗ ਝਾੜ ਰਹੇ ਆ। ਪਰ ਟੋਪ ਦਾ ਝਾੜ ਕਿਸਾਨ ਭਰਾਵੋ 25 ਪਲੱਸ ਜਿਹੜਾ ਐਵਰੇਜ ਝਾੜ ਹੈ ਹਰ ਕਿਸਾਨ ਨੇ ਦਿੱਤਾ ਹੈ ਜਿਹੜਾ PBW 826 ਨੇ। ਹੁਣ ਕਿਸਾਨ ਭਰਾਵੋ, ਜੇ ਤੁਸੀਂ ਇਹਦਾ ਬੀਜ ਰੱਖਣਾ ਚਾਹੁੰਦੇ ਹੋ ਤਾਂ ਬੀਜ ਤੁਸੀਂ ਰੱਖ ਸਕਦੇ ਹੋ, ਪਰ ਇੱਕ ਗੱਲ ਦਾ ਧਿਆਨ ਰੱਖਿਓ ਵੀ ਜਿਹੜਾ ਬੀਜ ਹੈ ਪੂਰਾ ਪਕਾ ਕੇ ਰੱਖਿਓ, ਕਿਉਂਕਿ ਜੇ ਤੁਸੀਂ ਨਰਮ ਕਣਕ ਨੂੰ ਦੀ ਵਾਢੀ ਕਰ ਲਓਗੇ ਤਾਂ ਜਿਹੜੀ ਅੱਗੇ ਜਾ ਕੇ ਤੁਹਾਨੂੰ ਸਮੱਸਿਆ ਆ ਸਕਦੀ ਹੈ। ਸਮੱਸਿਆ ਤੁਹਾਨੂੰ ਐਵੇਂ ਆ ਸਕਦੀ ਹੈ, ਜਦੋਂ ਤੁਸੀਂ ਬਿਜਾਈ ਕਰਨੀ ਹੈ, ਦਾਣਾ ਨਰਮ ਹੋਇਆ ਤਾਂ ਜਿਹੜੀ ਜਰਮੀਨੇਸ਼ਨ ਦੇ ਵਿੱਚ ਸਮੱਸਿਆ ਆ ਸਕਦੀ। ਇਸ ਕਰਕੇ ਇਹ ਗੱਲ ਦਾ ਜ਼ਰੂਰ ਧਿਆਨ ਰੱਖਿਓ ਤੇ ਬੀਜ ਸੋਧ ਕੇ ਰੱਖਿਓ ਵਧੀਆ ਵਧੀਆ। ਮਤਲਬ ਸੋਧਣ ਦਾ ਮਤਲਬ ਕਿਸਾਨ ਭਰਾਵੋ ਵਧੀਆ ਖੇਤ ਦੇ ਵਿੱਚੋਂ ਰੱਖਿਓ, ਕੋਈ ਵੀ ਉਹਦੇ ਵਿੱਚ ਪਾਲਕ ਹੋ ਗਿਆ, ਬਾਥੂ ਹੋ ਗਿਆ, ਗੁੱਲੀ ਡੰਡੇ ਦਾ ਬੀਜ ਬਹੁਤਾ ਨਾ, ਜ਼ਿਆਦਾ ਬੀਜ ਨਾ ਹੋਵੇ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਸਾਰਿਆਂ ਦਾ ਧੰਨਵਾਦ ਜੀ।